ਇਹ ਹੁੰਦੀ ਆ ਅਸਲ ਦੇ ਵਿੱਚ ਜ਼ਮੀਰ ਹੈ ਜਿਹੜੀ ਵਿਕੀ ਹੋਈ ਆ। ਤੁਸੀਂ ਪੈਸੇ, ਚੰਦ ਪੈਸੇ ਸਿੱਟੋ, ਚਾਰੇ ਪੈਰਾਂ ਤੇ ਭੱਜੇ ਆਉਣਗੇ। ਇਹ ਦੋਨੋਂ ਇਨਸਾਨ ਇਦਾਂ ਦੇ ਨੇ। ਇਹ ਪਾ ਰਹੇ ਨੇ ਵੀਡੀਓ ਕਿ ਪੁਲ ਬਣਾ ਦਿੱਤਾ, ਸੂਆ ਪੱਕਾ ਕਰ ਦਿੱਤਾ, ਬਹੁਤ ਵਧੀਆ ਕੰਮ ਕਰਤਾ ਤੁਹਾਡੇ ਨਾਲ, ਚਲੋ ਐਗਰੀ ਆ, ਠੀਕ ਆ, ਬਣਾਤਾ। ਕਿੰਨਾ ਫੰਡ ਆਇਆ ਸੀ, ਕਿੰਨਾ ਲੱਗਿਆ, ਉਹ ਕਲੀਅਰ ਕਰੋ। ਬਾਕੀ ਜਿਹੜੇ ਹੋਰ ਪਾਸੇ ਜਿੱਧਰ ਕੰਮ ਨਹੀਂ ਹਜੇ ਤੱਕ ਸਹੀ ਕੀਤੇ, ਹਜੇ ਵੀ ਲੋਕ ਗਾਲਾਂ ਕੱਢ ਰਹੇ ਆ, ਆਓ ਸਾਡੇ ਕੋਲੇ। ਜੇ ਤੁਹਾਡੀ ਵਾਕਈ ਜ਼ਮੀਰ ਤੁਹਾਡੀ ਜਾਗਦੀ ਆ, ਅਸੀਂ ਤੁਹਾਨੂੰ ਦੱਸਾਂਗੇ, ਆਹ ਵੀਡੀਓ ਪਾਓ, ਇੱਥੇ ਵਿਕਦਾ ਚਿੱਟਾ, ਆਹ ਵੀਡੀਓ ਪਾਓ, ਇੱਥੇ ਨਾਲੀਆਂ ਸੀਵਰੇਜ ਦਾ ਕੰਮ ਨਹੀਂ ਹੋ ਰਿਹਾ, ਆਹ ਵੀਡੀਓ ਪਾਓ, ਇੱਥੇ ਵਾਰ-ਵਾਰ ਪਾਣੀ ਖੜਦਾ। ਸਾਡੇ ਕੋਲੇ ਆਓ, ਜੇ ਅਸਲ ਜ਼ਮੀਰ ਤੁਹਾਡੀ ਜਾਗਦੀ ਆ ਤਾਂ ਉਹ ਵੀਡੀਓ ਵੀ ਬਰਾਬਰ ਪਾਓ। ਇਕੱਲੇ ਪੈਸੇ ਨਾ ਦੇਖੋ, ਆਪਦੀ ਜ਼ਮੀਰ ਮਾਰੀ ਬੈਠੇ ਹੋ। ਹੁਣ ਲੋਕ ਤੁਹਾਨੂੰ ਅਨਫੋਲੋ ਵੀ ਬਹੁਤ ਜਲਦੀ ਕਰ ਲੈਣਗੇ, ਬਹੁਤ ਲੋਕਾਂ ਤੁਹਾਨੂੰ ਅਨਫੋਲੋ ਕਰ ਲੈਣਗੇ। ਤੁਹਾਡੀ ਜ਼ਮੀਰ ਆ ਵਿਕ ਚੁੱਕੀ ਹੈ। ਪੈਸੇ ਸਿੱਟੋ, ਜਿੱਥੇ ਮਰਜ਼ੀ ਭਜਾ ਲਓ, ਮਗਰ ਮਗਰ ਭੱਜੇ ਆਉਣਗੇ।